ਆਹ ਤੁਹਾਨੂੰ ਤਵੇ ਦਿਖਾਉਣ ਲੱਗਿਆ ਬਾਈ ਜੀ। ਜਿਹਨੇ ਨਵੇਂ ਤਵੇ ਪਾਉਣੇ ਆ ਨਾ, ਉਹਨਾਂ ਨੂੰ ਨਵਿਆਂ ਦਾ ਫਾਇਦਾ, ਪੁਰਾਣੇ ਤਵਿਆਂ ਦਾ ਕੋਈ ਫਾਇਦਾ ਨਹੀਂ। ਗੈਂਡੇ ਦੇ ਆ ਤਵੇ ਇਹ, ਡਬਲ ਗੈਂਡੇ ਦੇ। ਆਹ ਮੋਹਰ ਲੱਗੀ ਹੋਈ ਹੈ। 720 ਰੁਪਈਆਂ ਦਾ ਇੱਕ ਤਵਾ ਆਉਂਦਾ ਇਹ। ਇਹ ਬਾਈ ਜੀ ਲੈ ਕੇ ਆਏ ਡੱਬਵਾਲੀ ਤੋਂ। ਡੱਬਵਾਲੀ ਸਿੱਧਾ ਨਾ, ਇਹ ਬਠਿੰਡਾ ਡੱਬਵਾਲੀ ਚੌਂਕ ਆ ਜਿਹੜਾ, ਉੱਥੇ ਦੁਕਾਨ ਤੋਂ ਲੈ ਕੇ ਆਏ ਨੇ। ਇਹ ਮਿਸਤਰੀ ਸਾਹਿਬ ਦੀ ਦੁਕਾਨ ਤੇ ਕਸੀ ਜਾਂਦੇ ਸੀ ਨਵੇਂ ਤਵੇ ਲਿਆ ਕੇ, ਤੇ ਇਹਨਾਂ ਤੋਂ ਆਪਾਂ ਰੇਟ ਪੁੱਛਿਆ, 720 ਰੁਪਈਆਂ ਦਾ ਤਵਾ। 8, 16 ਤਵੇ ਆ। ਆ ਪਿਆ ਸਕੰਜਾ ਇੱਧਰ। ਚੱਕਵੀਆਂ ਤਵੀਆਂ ਸੀ ਇਹ, ਸਕੰਜਾ ਖੋਲ੍ਹ ਕੇ ਇਹਨਾਂ ਨੇ ਤੇ ਆਹ ਤਵੇ ਨਵੇਂ ਕਸੇ ਆ, ਪੁਰਾਣੇ ਤਵੇ ਕੱਢਤੇ। ਆਹ ਲੱਗੀ ਵੀ ਹੈ ਮੋਹਰ। ਇੱਕ ਤਾਂ ਹੁੰਦਾ ਸਟਿੱਕਰ, ਇਹ ਮੋਹਰ ਹੈ। ਤੇ ਆਹ ਪਈਆਂ ਤਵੀਆਂ ਆਪਣੀਆਂ, ਜਿਹੜਾ ਤਵੇ ਲੈ ਕੇ ਆਏ ਆ। ਆਹ ਜਿਹੜੇ ਤਵੇ ਲਿਆਂਦੇ ਆ ਨਾ, ਇਹ ਤੁਹਾਨੂੰ ਐਂ ਲੱਗਦਾ ਵੀ ਇਹ ਤੇ ਕਾਲਾ ਰੰਗ ਮਾਰਿਆ ਹੋਇਆ। ਵਾਹ ਵੂਹ ਕੇ ਸਾਰਾ ਨਿਬੇੜ ਕੇ ਕੰਮ ਤੇ ਕਾਲਾ ਰੰਗ ਮਾਰਤਾ ਸੀ। ਇਹ ਤਵੇ ਹੈਗੇ 21 ਇੰਚ, 21.25 ਇੰਚ। ਤੇ ਤਵੇ ਤਾਂ ਖੈਰ ਸਾਫ਼ ਹੈ, ਸੋਹਣੇ ਹੈ, ਪਰ ਰੇਟ ਇਹਦਾ ਉਹੀ ਹੈ। ਤੇ ਉਹ ਰੇਟ ਉਹੀ ਤਾਂ ਕਹਿਣਾ, 580 ਰੁਪਈਆਂ ਦਾ ਇੱਕ ਤਵਾ ਪਿਆ। ਕਿੱਥੇ ਦਾ ਹੋਵੇ ਨਵੇਂ ਤਵੇ 720 ਰੁਪਈਆਂ ਦਾ, ਕਿੱਥੇ ਹੋਵੇ ਤਵਾ 580 ਰੁਪਈਆਂ ਦਾ। ਇਹਨਾਂ ਦਾ ਫਰਕ ਕੀ ਹੈ? ਇਹ 21 ਇੰਚੀ ਹੈ, ਉਹ ਨਵੇਂ ਹੁੰਦੇ 24 ਇੰਚੀ ਹੁੰਦੇ ਆ। ਫਿਰ ਉਹਨਾਂ ਦੇ ਮੋਹਰ ਇੱਕ ਹੁੰਦੀ ਹੈ, ਡਬਲ ਗੈਂਡਾ ਤੁਹਾਨੂੰ ਦੱਸਿਆ ਜਿਹੜਾ, ਡਬਲ ਗੈਂਡੇ ਦੇ। ਇਹ ਹੁਣ ਕੀ ਹੈ ਪਤਾ ਕਿਹੜੀ ਕਿਹੜੀ ਕੰਪਨੀ ਦੇ ਆ। ਅਸੀਂ ਲਿਆਂਦੇ ਕਬਾੜਖਾਨੇ ਚੋਂ ਇਹ।
ਤਾਂ ਕਰਕੇ ਕਹਿਣਾ, ਅਸੀਂ ਤਾਂ ਬੰਦੇ ਨਵੇਂ ਸੀਗੇ, ਸਾਨੂੰ ਤਾਂ ਨਹੀਂ ਪਤਾ ਲੱਗਿਆ। ਤੇ ਪੁਰਾਣੇ ਤਵੇ ਲੈਣ ਦਾ ਕੋਈ ਫਾਇਦਾ ਨਹੀਂ ਕਬਾੜ ਚੋਂ ਲਿਆਉਣ ਦਾ। ਕਿਸੇ ਦੀ ਕੰਨੀ ਟੁੱਟੀ ਹੁੰਦੀ ਹੈ, ਕਿਸੇ ਦੀ ਕਿਵੇਂ ਹੈ। ਹੁਣ ਆਹ ਤਵੇ ਆ ਮੰਨ ਲਾ, ਇਹਦੀ ਆਹ ਕੰਨੀ ਟੁੱਟੀ ਪਈ ਆ ਆਹ। ਹੁਣ ਜਮਾਂ ਸਾਫ਼ ਤਾਂ ਤਵਾ ਵੀ ਨਹੀਂ ਮਿਲਦਾ। ਹੁਣ ਵੇਟ ਇਹਨਾਂ ਦਾ ਇੱਕੋ ਜਿਹਾ ਨਹੀਂ, ਕਿਸੇ ਦਾ 5.5 ਸੀਗਾ, ਕਿਸੇ ਦਾ 5.25 ਸੀ, ਕਿਸੇ ਦਾ 6 ਦੇ ਲਵੇ ਸੀ। ਆਹ ਵੇਟ ਵੀ ਕਰਕੇ ਦੇਖਿਆ ਸੀ ਉੱਥੇ। ਇੱਧਰੋਂ ਦਿਖਾਉਣਾ ਤੁਹਾਨੂੰ, ਆਹ ਜਰ ਪਈ ਖੜੀ ਹੈ ਨਾ। ਇਹਦਾ ਚੱਕਰ ਐ ਹੁੰਦਾ ਨਾ, ਆਪਾਂ ਜਦੋਂ ਚੀਜ਼ ਲੈਣੀ ਆ, ਜੇ ਤਾਂ ਉਹਦੀ ਸੰਭਾਈ ਰੱਖਾਂਗੇ। ਹੁਣ ਇਹ 'ਤੇ ਕਾਲਾ ਤੇਲ ਮਾਰਿਆ ਹੋਇਆ ਤੇ ਥੱਲੇ ਇੱਟਾਂ ਲਾਈਆਂ ਹੋਈਆਂ। ਇਹ ਵੀ ਸੰਭਾਈ ਤਾਂ ਹੁੰਦੀ ਹੈ ਜਦੋਂ ਹਿੱਸਾ ਹੋਵੇ ਦੋ ਜਣਾਂ ਦਾ ਜਾਂ ਇਕੱਲੇ ਦੀ ਹੋਵੇ ਚੀਜ਼, ਦੂਜੇ ਤੋਂ ਸਾਂਝਾ ਹੋਵੇ ਨਾ ਕੰਮ, ਉਹਦੀ ਬੇਅਦਬੀ ਹੁੰਦੀ ਹੈ, ਕੋਈ ਉਹ ਨਹੀਂ ਹੁੰਦੀ। ਆਹ ਤੁਹਾਨੂੰ ਦਿਖਾਤੀਆਂ ਤਵੀਆਂ ਮੈਂ। ਤੇ ਜੇ ਚੀਜ਼ ਦੀ ਸੰਭਾਈ ਰੱਖਾਂ, ਇਹ ਤਾਂ 20 ਸਾਲ ਨਹੀਂ ਮਰਦੀ ਹੁੰਦੀ, ਕੋਈ ਵੀ ਮਸ਼ੀਨਰੀ ਆ। ਤੇ ਜੇ ਸੰਭਾਈ ਨਾ ਰੱਖਾਂਗੇ ਤਾਂ ਇਹ ਥੋੜ੍ਹੇ ਸਾਲ ਕੱਟਦੀ ਹੁੰਦੀ ਹੈ, ਬਾਹਲਾ ਚਿਰ ਟਾਈਮ ਨਹੀਂ ਕੱਟਦੀ ਇਹ। ਤੇ ਲਿਆਉਣੇ ਆ ਤਵੇ ਨਵੇਂ ਲਿਆਓ। ਤੇ ਇੱਕ ਫਾਇਦਾ ਹੈਗਾ ਬਸ ਵੀ ਲਿਆ ਕੇ ਤਵੇ ਨਵੇਂ ਪਾ ਦਿਓ ਤੇ ਤਵੀਆਂ ਨਾ ਨਵੀਆਂ ਬਣਾਓ। ਉਹ 'ਚ ਵੀ ਮਹਿੰਗੀਆਂ, ਤਵੀਆਂ ਵੀ ਮਹਿੰਗੀਆਂ ਬਹੁਤ ਬਣਦੀਆਂ। ਕਿ ਸਕੰਜਾ ਆਪਣੇ ਕੋਲੇ ਹੁੰਦਾ ਸਾਰਾ ਤੇ ਇਕੱਲੇ ਤਵੇ ਲਿਆ ਕੇ ਪਾ ਦਿਓ। ਆਪਣੇ ਕੋਲੇ ਤਵੀਆਂ 14 ਆ। ਤੇ ਬਾਕੀ ਤੁਸੀਂ ਆਪੇ ਦੇਖ ਲਓ, ਜਿਹੜੀਆਂ 14 ਤਵੀਆਂ ਵੀ 720 ਰੁਪਏ ਦੇ ਹਿਸਾਬ ਨਾਲ ਕਿੰਨੇ ਤਵੇ ਆਉਣਗੇ। ਤੇ ਬਾਕੀ ਤਾਂ ਪਵਾਈ ਤਾਂ ਹੁਣ ਮਰਜ਼ੀ ਹੈ, ਭਾਵੇਂ ਤਾਂ ਕਿਸੇ ਤੋਂ ਪਵਾ ਲਓ, ਨਹੀਂ ਲਿਆ ਕੇ ਮਿਸਤਰੀ ਤੋਂ ਚਾਬੀ ਤੇ ਆ ਖੋਲ੍ਹ ਕੇ ਆਪ ਕਰ ਸਕਦੇ ਹੋ। ਜਿਹੜੇ ਨੂੰ ਹੁਣ ਬਾਈ ਹੁਣ ਕਰਨਾ ਹੀ ਕੁਛ ਨਹੀਂ, ਉਹਨੂੰ ਤਾਂ ਕੀ ਕਹਿਣਾ। ਤੇ ਆਪਾਂ ਤਾਂ ਆਪ ਹੀ ਕਰ ਸਕਦੇ ਹਾਂ ਜੇ ਬੰਦੇ ਦੀ ਹਿੰਮਤ ਹੋਵੇ।